ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦਾਸ ਨੇ ਬੇਨਤੀ ਕੀਤੀ ਸੀ, ਸਤਿਗੁਰੂ ਜੀ, ਇਧਰੋਂ ਮੋਹੀ ਪਿੰਡ ਤੋਂ ਹੋ ਕੇ ਆਲਮਗੀਰ ਭਾਈ ਨਿਗਾਹੀਆ ਜੀ ਮਹਾਰਾਜ ਨੂੰ ਘੋੜਾ ਭੇਟਾ ਕਰਦਾ ਹੈ। ਮਹਾਰਾਜ ਉੱਥੋਂ ਅੱਗੇ ਨਾ ਰਾਏਪੁਰ ਦੀ ਜੂਹ ਚ ਜਾਂਦੇ ਐ। ਰਾਏਪੁਰ ਦੀ ਜੂਹ ਚ ਇੱਕ ਵਾਗੀ ਮਹਾਰਾਜ ਨੂੰ ਮਿਲਦਾ, ਜਿਹਦਾ ਨਾਮ ਇਤਿਹਾਸ ਚ ਨੂਰਾ ਮਾਹੀ। ਜਦੋਂ ਮਹਾਰਾਜ ਨੇ ਉਹਨੂੰ ਪਸ਼ੂ ਚਾਰਦਿਆਂ ਵੇਖਿਆ ਨਾ, ਹਜੇ ਮਹਾਰਾਜ ਉੱਚਦੇ ਪੀਰ ਦੇ ਰੂਪ ਚ ਨੇ। ਮਹਾਰਾਜ ਉਸ ਵਾਗੀ ਨੂੰ ਵੇਖ ਕੇ ਕਹਿੰਦੇ, "ਭਾਈ, ਇਹ ਪਸ਼ੂ ਕਿਹਦੇ ਐ?" ਉਹ ਕਹਿੰਦਾ, "ਜੀ, ਮੇਰੇ ਹੀ ਐ।" ਵੈਸੇ ਉਹ ਰਾਏ ਕੱਲੇ ਰਾਜੇ ਦਾ ਨੌਕਰ ਹੈ, ਪਸ਼ੂ ਰਾਏ ਕੱਲੇ ਰਾਜੇ ਦੇ ਐ, ਚਾਰ ਇਹੀ ਰਿਹਾ। ਕਹਿੰਦਾ, "ਜੀ, ਮੇਰੇ ਐ।" ਮਹਾਰਾਜ ਕਹਿੰਦਾ, "ਐਂ ਕਰ ਫਿਰ ਭਲਿਆ, ਸਾਨੂੰ ਭੁੱਖ ਲੱਗੀ ਤੇ ਦੁੱਧ ਛਕਾ।" ਕਹਿੰਦਾ, "ਮਹਾਰਾਜ, ਹੁਣ ਦੁੱਧ ਦਾ ਪ੍ਰਬੰਧ ਨਹੀਂ ਹੋ ਸਕਦਾ।" ਮਹਾਰਾਜ ਕਹਿੰਦੇ, "ਐ ਨਾ ਕਰ ਵੀ ਸਾਨੂੰ ਭੁੱਖ ਲੱਗੀ, ਦੁੱਧ ਛਕਾ, ਪਸ਼ੂ ਚਾਰ ਰਹੇ, ਕਿਸੇ ਪਸ਼ੂ ਦਾ ਦੁੱਧ ਚੋ ਕੇ ਛਕਾ ਦੇ।" ਇਹ ਕਹਿੰਦਾ, "ਮਹਾਰਾਜ, ਜਿਹੜੇ ਪਸ਼ੂ ਦੁੱਧ ਦਿੰਦੇ ਨੇ, ਉਹ ਮੈਂ ਚੋ ਕੇ ਲਿਆਇਆ ਹੁਣੇ ਹੀ, ਘਰੋਂ ਪਸ਼ੂ ਛੱਡ ਕੇ ਲਿਆਇਆ। ਤੇ ਆਹ ਜਿਹੜੀਆਂ ਦੋ ਤਿੰਨ ਔਸਰ ਝੋਟੀਆਂ ਸਾਹਮਣੇ ਫਿਰ ਰਹੀਆਂ।" ਮਹਾਰਾਜ ਇੱਕ ਝੋਟੀ ਵੱਲ ਵੇਖ ਕੇ ਨਾ, ਔਸਰ ਝੋਟੀ ਸੀ, ਮਹਾਰਾਜ ਕਹਿੰਦੇ, "ਇਹਦਾ ਦੁੱਧ ਸਾਨੂੰ ਛਕਾ।" ਨੂਰਾ ਮਾਹੀ ਹੱਸ ਪਿਆ, ਕਹਿੰਦਾ, "ਮਹਾਰਾਜ, ਇਹ ਕੋਈ ਸਾਧੂ ਲੱਗਦਾ, ਇਹਨਾਂ ਨੇ ਕਿਹੜਾ ਕੋਈ ਪਸ਼ੂ ਸਾਂਭੇ ਹੋਣਗੇ, ਫਸਲ ਕੋਈ ਬੀਜਦੇ, ਇਹਨਾਂ ਨੂੰ ਕੀ ਪਤਾ ਕਿਵੇਂ।" ਕਹਿੰਦਾ, "ਮਹਾਰਾਜ, ਇਹਨੇ ਦੁੱਧ ਨਹੀਂ ਦੇਣਾ, ਔਸਰ ਝੋਟੀ ਹੈ।" ਮਹਾਰਾਜ ਕਹਿੰਦੇ, "ਐਵੇਂ ਸਾਧੂ ਸੰਤਾਂ ਦਾ ਆਖਾ ਨਹੀਂ ਮੋੜੀਦਾ, ਤੈਨੂੰ ਕਿਹਾ ਵੀ ਇਹਦਾ ਦੁੱਧ।" ਉਹ ਕਹਿੰਦਾ, "ਮਹਾਰਾਜ, ਇਹਨੇ ਦੁੱਧ ਨਹੀਂ।" ਮਹਾਰਾਜ ਕਹਿੰਦੇ, "ਤੈਨੂੰ ਕਿਹਾ ਬਚਨ ਨਹੀਂ ਮੋੜੀਦਾ।" ਇਹ ਫਿਰ ਕਹਿੰਦਾ, "ਮਹਾਰਾਜ, ਮੇਰੇ ਕੋਲ ਬਰਤਨ ਕੋਈ ਨਹੀਂ ਜਿਹਦੇ ਚ ਚੋ ਕੇ ਲਿਆਵਾਂ।" ਮਹਾਰਾਜ ਦੇ ਹੱਥ 'ਚ ਨਾ ਇੱਕ ਗੰਗਾ ਸਾਗਰ ਨਾਮ ਦਾ ਬਰਤਨ ਹੈ, ਉਹਦੇ 'ਚ 288 ਛੇਕ ਨੇ। ਤੇ ਮਹਾਰਾਜ ਨੇ ਉਹ ਬਰਤਨ ਦਿੱਤਾ, ਕਹਿੰਦੇ, "ਇਹਦੇ 'ਚ ਦੁੱਧ ਚੋ ਕੇ ਲਿਆ।" ਉਹ ਨੂਰਾ ਮਾਹੀ ਕਹਿੰਦਾ, "ਪਹਿਲੀ ਗੱਲ ਤੇ ਮਹਾਰਾਜ, ਔਸਰ ਝੋਟੀ, ਉਹਨੇ ਦੁੱਧ ਕੋਈ ਨਹੀਂ ਜੇ ਦੇਣਾ, ਤੇ ਜੇ ਉਹਨੇ ਦੇ ਵੀ ਦਿੱਤਾ, ਜਿਹੜਾ ਤੁਸੀਂ ਬਰਤਨ ਦੇ ਦਿੱਤਾ, ਇਹਦੇ 'ਚ ਦੁੱਧ ਆਉਣਾ ਕੋਈ ਨਹੀਂ ਜੇ ਤੁਹਾਡੇ ਤੱਕ। 288 ਛੇਕ ਦੁੱਧ ਤੇ ਇਹਨਾਂ 'ਚ ਚੋ।" ਉਹ ਮਹਾਰਾਜ ਕਹਿੰਦੇ, "ਤੈਨੂੰ ਫਿਰ ਕਿਹਾ ਨਾ, ਐਵੇਂ ਬਚਨ ਮੋੜੀਦਾ ਨਹੀਂ, ਜਾ।" ਇਹਨੇ ਔਸਰ ਝੋਟੀ ਨੂੰ ਥਾਪੀ ਮਾਰੀ। ਇਹ ਇਤਿਹਾਸ ਹੈ, ਕੋਈ ਬਣੀ ਬਣਾਈ ਗੱਲ ਨਹੀਂ, ਮੈਂ ਆਪ ਜੀ ਨੂੰ ਪੜ੍ਹਾ ਸਕਦਾ। ਕਹਿੰਦੇ ਉਹਨੇ ਦੁੱਧ ਦਿੱਤਾ ਜੀ, ਤੇ ਗੰਗਾ ਸਾਗਰ ਬਰਤਨ ਦੇ ਵਿੱਚੋਂ ਦੁੱਧ ਲੀਕ ਬਿਲਕੁਲ ਨਹੀਂ ਹੋਇਆ। ਅੱਜ ਵੀ ਨਾ ਤੁਸੀਂ ਯੂਟਿਊਬ ਤੇ ਭਰਿਓ ਗੰਗਾ ਸਾਗਰ ਬਰਤਨ, ਘਰੇ ਜਾ ਕੇ ਭਰ ਲਿਓ, اج وی رائے کلے دی انش بنش کولے، اوہ ودیشاں چ اوہدے ایہناں دناں چ درشن کراؤندے نیں، اوہدے چوں ਰੇਤ ਪਾ ਕੇ تہانوں وکھاؤن گے، ਰੇਤ ਵਿੱਚ ਦੀ ਧਾਰਾ ਬਣ ਕੇ نکل جاندی اوہناں چھیکاں دے وچ دی۔ فیر تہانوں اوہدے چوں پانی پا کے وکھاؤن گے، پانی وی وچوں نکل جاندا اے۔ تہانوں ددھ پا کے وکھاؤن گے، ددھ اج وی اوہدے اندر رکدا اے جی۔ اج وی ددھ نہیں اوہدے وچوں لیک ہوندا۔ اوہ تہانوں وکھاؤن گے، تسیں یوٹیوب تے بھر کے ویکھ لیو۔ اوہنے جدوں ددھ، مہاراج نے اس طرح لپ لا کے نا، اوہ ددھ چھکیا اوہدے چوں، گنگا ساگر برتن چوں۔ جدوں ددھ چھکیا، مارے سنگھاں نے وی چھکیا، دیا سنگھ، دھرم سنگھ، مان سنگھ ہوراں نے۔ اوہ نورا ماہی حیران ہو گیا، کہندا، ایہہ تے کوئی رب روپ ہے، کمال ہو گئی، اوسر جھوٹی نے ددھ دے دتا، چھیکاں چوں ددھ وگیا نہیں۔ اوہ جدوں پشو لے کے گھرے گیا نا شام نوں، اوہ رائے کلے راجے نوں کہندا، کہندا، راجن، اج مینوں اللہ ਦੇ درشن ہو گئے۔ اجے مہاراج اچ دے پیر ہی سن، مینوں رب ملیا۔ اوہ رائے کلا کہندا، رب ملیا، کی کہہ رہیا؟ اوہ رائے کلے راجے نوں کہندا، اج اپنی ایس اوسر جھوٹی نے ددھ دتا۔ اوہ کہندا، توں پاگل ایں؟ کہندا، میں سچ بولدا۔ کہندا، جنہاں نے چھکیا کوئی مہاں پرکھ سادھو سن، اچ دے پیر سن۔ تے کمال دی گل ایہہ ہوئی، ایہنے ددھ دتا تے 288 چھیکاں والا برتن جیہدے توں ددھ لیک کوئی نہیں ہویا، اوہ رج کے ددھ چھک کے گئے۔ جدوں رائے کلے راجے نے سنیا تے اوہدے من چ آئی وی مہاراج چمکور دی گڑھی چوں نکل کے گئے نیں، کتے اوہ ਗੁਰੂ ਗੋਬਿੰਦ ਸਿੰਘ ਸਾਹਿਬ تے نہیں؟ اوہ رائے کلے راجے نے وی کتے اوہ ਗੁਰੂ ਗੋਬਿੰਦ ਸਿੰਘ ਸਾਹਿਬ ਤੇ نہیں؟ اوہ کہندا، نورے نوں کہندا، مینوں وکھا کس پاسے نوں گئے اے۔ ایہہ جیہڑا رائے کلا راجا اے نا، ایہہ کوٹلا نہنگ خاں دا کڑم اے، جیہنے بچتر سنگھ نوں اپنے گھرے رکھیا سی۔ داس نے پچھے بینتی کیتی، چمکور دی گڑھی چ جان توں پہلاں مہاراج اوہدے گھر گئے سن۔ کوٹلا نہنگ خاں دا بیٹا جیہڑا سی، رائے کلے راجے دی لڑکی نال آپس وچ کڑم نیں تے نہنگ خاں دے بیٹے ਦੇ ویاہ چ ਗੁਰੂ ਗੋਬਿੰਦ ਸਿੰਘ ਸਾਹਿਬ آئے سن۔ رائے کلے نے اک واری درشن کیتے سن مہاراج دے۔ جدوں نورا لے کے گیا نا مہاراج دے کول، ایہنے پچھان لیا، کہندا، مہاراج تسیں ਗੁਰੂ ਗੋਬਿੰਦ ਸਿੰਘ ਸਾਹਿਬ؟ کہندا، ہاں۔ مہاراج کہندے، ہاں۔ کہندا، مہاراج فیر میرے گھرے چرن پاؤ۔ اوہ رائے کلا راجا رائے پور دا کہندا۔ مہاراج کہندے، چل۔ مہاراج ایہدے گھرے آئے نیں، پرشادا پانی مہاراج نوں چھکایا۔ کہندا، مہاراج وقت برا اے اس ٹائم تہاڈے اپر، میں ایہنوں ویکھ رہیا، جو کجھ میں سنیا، دو پتر چمکور دی گڑھی چ شہید ہو گئے، دوواں دا پتہ کوئی نہیں، محلاں دا پتہ نہیں۔ مہاراج، اس سمیں میں تہاڈی کوئی مدد کر سکاں۔ مہاراج کہندے، رائے کلا جے مدد کرنی چاہنا ایں تے سنیا وی میری بزرگ ماں نوں تے ਮੇਰੇ ਨਿੱਕੇ ਬੱਚਿਆਂ ਨੂੰ ਸਰਹੰਦ ਲਿਆਂਦਾ ਗਿਆ ਏ। ਤੇ ਜੇ ਸੇਵਾ ਕਰਨੀ ਚਾਹੁੰਨਾ ਏਂ ਮੇਰੇ ਬੱਚਿਆਂ ਦੀ ਤੇ ਮੇਰੀ ਮਾਤਾ ਦੀ, ਮੈਨੂੰ ਖਬਰ ਲਿਆ ਕੇ ਦੇ। ਉਹ ਨੂਰਾ ਮਾਹੀ ਜਿਹਨੇ ਕੱਲ੍ਹ ਦੁੱਧ ਛਕਾਇਆ ਸੀ, ਕੋਲ ਹੀ ਬੈਠਾ ਏ। ਉਹ ਰਾਏ ਕੱਲੇ ਰਾਜੇ ਨੂੰ ਕਹਿੰਦਾ, ਰਾਜਨ, ਇਹ ਸੇਵਾ ਮੇਰੀ ਝੋਲੀ 'ਚ ਪਾਓ। ਦਸਵੇਂ ਪਾਤਸ਼ਾਹ ਨੂੰ ਵੀ ਕਹਿੰਦਾ, ਮਹਾਰਾਜ, ਇਹ ਸੇਵਾ ਮੈਂ ਕਰਦਾ ਕਿਉਂਕਿ ਮੇਰੀ ਭੈਣ ਛੋਟੀ ਨੂਰੀ ਉਹ ਸਰਹੰਦ ਵਿਆਹੀ ਤੇ ਮੈਂ ਬਹੁਤ ਵਾਰੀ ਸਰਹੰਦ ਗਿਆ ਇਸ ਤੋਂ ਪਹਿਲਾਂ। ਮਹਾਰਾਜ ਨੂਰੇ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ, ਨੂਰਿਆ ਪੁੱਤਰ, ਮੈਂ ਰਾਏਪੁਰ ਨੂੰ ਜਲਦੀ ਛੱਡ ਕੇ ਚਲੇ ਜਾਣਾ ਏ ਤੇ ਜਿੰਨਾ ਜਲਦੀ ਹੋ ਸਕੇ ਮੇਰੇ ਬੱਚਿਆਂ ਦੀ ਖਬਰ ਮੈਨੂੰ ਇੱਥੇ ਹੀ ਲਿਆ ਕੇ ਦੇ। 40 ਕੋਹ ਦਾ ਪੈਂਡਾ ਉਸ ਸਮੇਂ ਰਾਏਪੁਰ ਤੋਂ ਸਰਹੰਦ ਦਾ। ਇਤਿਹਾਸ ਕਹਿੰਦੇ ਨੂਰਾ ਦੌੜ ਕੇ ਜਾਂਦਾ ਏ, ਕਿਉਂਕਿ ਕਹਿੰਦੇ ਘੋੜਸਵਾਰ ਕੋਈ ਗੈਰ ਬੰਦਾ ਜਿਹੜਾ ਨਾ ਉਹ ਐਂਟਰ ਨਹੀਂ ਸੀ ਹੋ ਸਕਦਾ। ਵਜ਼ੀਦ ਖਾਨ ਨੇ ਉੱਥੇ ਜੋ ਉਹਨੇ, ਚਲੋ ਸੂਬੇਦਾਰ ਸੀ ਉੱਥੋਂ ਦਾ, ਜੋ ਉਹਨੇ ਕਾਨੂੰਨ ਬਣਾਇਆ ਹੋਏਗਾ। ਇਹ ਦੌੜ ਕੇ 40 ਕੋਹ ਦਾ ਪੈਂਡਾ ਤੈਅ ਕਰਦਾ ਤੇ ਅੱਧੀ ਰਾਤ ਨੂੰ ਆਪਣੀ ਭੈਣ ਨੂਰੀ ਦੇ ਘਰੇ ਜਾਂਦਾ ਏ। ਉਹਨੂੰ ਜਾ ਕੇ, ਇਹ ਹੁਣ ਹੈਰਾਨ ਏ ਵੀ ਬੜੀ ਸੁੰਨਸਾਨ ਏ ਸਰਹੰਦ ਦੇ ਅੰਦਰ, ਮੈਨੂੰ ਰਸਤੇ 'ਚ ਕੋਈ ਨਹੀਂ ਮਿਲਿਆ। ਵੈਸੇ ਕਰਫਿਊ ਲੱਗਾ ਸੀ, ਪਰ ਇਹਨੇ ਸੋਚਿਆ ਵੀ ਸਿਆਲੀ ਦਿਨ ਏ ਤੇ ਅੱਧੀ ਰਾਤ ਦਾ ਸਮਾਂ, ਸ਼ਾਇਦ ਵੈਸੇ ਹੀ ਨਹੀਂ ਕੋਈ, ਆਪਣੇ ਜੁੱਲਿਆਂ 'ਚ ਸੁੱਤੇ ਹੋਣਗੇ ਲੋਕ, ਮੈਨੂੰ ਕਿਹਨੇ ਇੰਨਾਂ ਦਿਨਾਂ 'ਚ ਮਿਲਣਾ ਸੀ ਬਾਹਰ। ਇਹ ਆਪਣੀ ਭੈਣ ਦੇ ਦਰਵਾਜ਼ੇ ਤੇ ਜਾਂਦਾ ਏ। ਉਹਨੂੰ ਆਵਾਜ਼ ਮਾਰਦਾ, ਨੂਰੀ ਭੈਣ, ਦਰਵਾਜ਼ਾ ਖੋਲ੍ਹ, ਮੈਂ ਤੇਰਾ ਰਾਏਪੁਰ ਵਾਲਾ ਵੀਰ। ਕਿਉਂਕਿ ਸਿੱਧਾ ਆਪਣੀ ਭੈਣ ਦੇ ਘਰੇ ਗਿਆ ਵੀ ਭੈਣ ਤੋਂ ਮੈਨੂੰ ਸਾਰੀ ਖਬਰ ਮਿਲ ਜਾਏਗੀ ਵੀ ਮਹਾਰਾਜ ਦੀ ਮਾਤਾ ਤੇ ਬੱਚੇ ਕਿੱਥੇ ਐ, ਉਹਨਾਂ ਨੂੰ ਤੇ ਪਤਾ ਹੀ ਹੋਏਗਾ ਜੇ ਸਰਹੰਦ 'ਚ ਆਏ ਆ। ਉਹਨੇ ਆਵਾਜ਼ ਮਾਰੀ, ਇਹ ਦੋਵੇਂ ਜੀਅ ਡਰ ਜਾਂਦੇ ਆ, ਨੂਰੀ ਤੇ ਇਹਦਾ ਪਤੀ, ਵੀ ਬਾਹਰ ਕਰਫਿਊ ਲੱਗਾ, ਸਾਨੂੰ ਅੱਧੀ ਰਾਤ ਕੌਣ ਆਵਾਜ਼ ਮਾਰ ਰਿਹਾ। ਜਦੋਂ ਇਹਨੇ ਦੋ ਤਿੰਨ ਆਵਾਜ਼ਾਂ ਮਾਰੀਆਂ, ਉਹਨਾਂ ਅੰਦਰੋਂ ਦਰਵਾਜ਼ਾ ਖੋਲ੍ਹਣ ਦੀ ਆਵਾਜ਼ ਆਈ। ਓਨੇ ਚਿਰ ਨੂੰ ਚੰਦਰਮਾ ਚੜ੍ਹ ਗਿਆ, ਥੋੜ੍ਹੀ ਜਿਹੀ ਚਾਨਣੀ ਹੋਈ। ਇਹਨੇ ਫਿਰ ਆਵਾਜ਼ ਮਾਰੀ, ਨੂਰੀ ਭੈਣੇ, ਮੈਂ ਤੇਰਾ ਭਰਾ ਰਾਏਪੁਰ ਵਾਲਾ, ਦਰਵਾਜ਼ਾ ਖੋਲ੍ਹ। ਨੂਰੀ ਨੇ ਆਵਾਜ਼ ਪਛਾਣ ਕੇ ਆਪਣੇ ਪਤੀ ਨੂੰ ਕਿਹਾ ਵੀ ਇਹ ਤੇ ਮੇਰਾ ਵੀਰ ਲੱਗਦਾ ਏ। ਦਰਵਾਜ਼ਾ ਖੋਲ੍ਹਣ ਆਈ, ਉਹਨੇ ਦਰਵਾਜ਼ਾ ਖੋਲ੍ਹਿਆ, ਦਰਵਾਜ਼ੇ ਦੇ ਨੇੜੇ ਹੋ ਗਿਆ। ਇਤਿਹਾਸ ਕਹਿੰਦੇ ਧਾਹ ਨਿਕਲ ਗਈ ਆਪਣੇ ਭਰਾ ਨੂੰ ਮਿਲਣ ਲੱਗਿਆਂ ਉਹ ਨੂਰੀ ਦੀ, ਜਿਹੜੀ ਇਹਦੀ ਭੈਣ ਸੀ ਛੋਟੀ। ਇਹ ਨੂਰਾ ਬੜਾ ਹੈਰਾਨ ਹੋਇਆ, ਕਹਿੰਦਾ ਮੈਨੂੰ ਵੇਖ ਕੇ, ਅੱਗੇ ਇਹਨੂੰ ਬੜੀ ਖੁਸ਼ੀ ਹੁੰਦੀ ਸੀ, ਭੈਣਾਂ ਨੂੰ ਬੜੀ, ਭਰਾ ਘਰੇ ਆਵੇ ਬੜੀ ਖੁਸ਼ੀ, ਉਹਨਾਂ ਨੂੰ ਬਿਠਾਉਣ ਦੀ ਜਗ੍ਹਾ ਨਹੀਂ ਮਿਲਦੀ, ਇਹ ਮੈਨੂੰ ਵੇਖ ਕੇ ਧਾਹ ਮਾਰ ਕੇ ਕਿਉਂ ਰੋਈ? ਚਲੋ ਉਹਦੇ ਮਨ 'ਚ ਆਇਆ ਵੀ ਇਹ ਨਿੱਕੇ ਨਿੱਕੇ ਬੱਚਿਆਂ ਵਾਲੀ ਏ, ਸਾਡੇ ਕੋਲ ਕਦੇ ਖਬਰ ਨਹੀਂ ਪਹੁੰਚੀ ਹੋਣੀ, ਲੱਗਦਾ ਕਿਸੇ ਬੱਚੇ ਨਾਲ ਕੋਈ ਭਾਣਾ ਵਾਪਰ ਗਿਆ ਹੋਏਗਾ। ਉਦੋਂ ਕਿਹੜੇ ਇਹੋ ਜਿਹੇ ਸਾਧਨ ਸਨ ਵੀ ਕੋਈ ਸੁਨੇਹਾ ਸੁਨੇਹਾ ਮਿਲਦਾ ਸੀ ਤੇ ਪਤਾ। ਉਹ ਬੜਾ ਭਿਆਨਕ ਬੁਰੀ ਤਰ੍ਹਾਂ ਰੋ ਰਹੀ, ਆਪਣੇ ਭਰਾ ਦੇ ਗਲ ਲੱਗ ਕੇ। ਇਹ ਨੂਰੇ ਦੀ ਅੱਖਾਂ 'ਚ ਵੀ ਪਾਣੀ ਆ ਗਿਆ। ਭੈਣੇ, ਰੋਈ ਜਾਂਦੀ ਏਂ, ਗੱਲ ਕੀ ਏ? ਮੈਨੂੰ ਦੱਸ ਕੀ ਗੱਲ ਏ?
ਨੂਰੀ ਰੋਂਦੀ ਹੋਈ ਕਹਿੰਦੀ, ਵੀਰਾ, ਇਸ ਸਰਹੱਦ ਨੇ ਹੁਣ ਗਰਕ ਹੋ ਜਾਣਾ, ਇਸ ਸਰਹੱਦ ਨੇ ਹੁਣ ਉਜੜ ਜਾਣਾ ਏ। ਨੂਰੇ ਨੂੰ ਸਮਝ ਕੋਈ ਨਹੀਂ ਪੈਂਦੀ ਬਈ ਰੋਈ ਵੀ ਜਾਂਦੀ ਏ, ਇਹ ਕੀ ਕਹੀ ਜਾਂਦੀ, ਸਰਹੱਦ ਨੇ ਉਜੜ ਜਾਣਾ, ਇਹਨੇ ਗਰਕ ਹੋ ਜਾਣਾ। ਸਿਰ ਤੇ ਹੱਥ ਰੱਖ ਕੇ ਕਹਿੰਦਾ, ਕਮਲੀਏ, ਰੋਈ ਜਾਏਂਗੀ, ਮੈਨੂੰ ਦੱਸ ਕਿਉਂ ਸਰਹੱਦ ਨੇ ਉਜੜ ਜਾਣਾ, ਕਿਉਂ ਗਰਕ ਹੋ ਜਾਣਾ, ਕੀ ਭਾਣਾ ਵਾਪਰਿਆ? ਰੋਂਦੀ ਹੋਈ ਕਹਿੰਦੀ, ਵੀਰਾ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਿੱਕੇ ਨਿੱਕੇ ਬੱਚਿਆਂ ਨੂੰ ਸਤਿਗੁਰਾਂ ਦੀ ਬਜ਼ੁਰਗ ਮਾਂ ਨੂੰ ਕੋਹ ਕੋਹ ਕੇ ਅੱਜ ਤੋਂ 4 ਦਿਨ ਪਹਿਲਾਂ ਸਰਹੰਦ 'ਚ ਸ਼ਹੀਦ ਕਰ ਦਿੱਤਾ ਗਿਆ। ਜਦੋਂ ਨੂਰੀ ਨੇ ਰੋ ਕੇ ਦੱਸਿਆ, ਨੂਰੇ ਦੀ ਧਾਰ ਨਿਕਲ ਗਈ। ਕਹਿੰਦਾ, ਭੈਣੇ, ਇਹ ਕੀ ਕਹਿ ਰਹੀ ਐਂ? ਜੋ ਕਿਹਾ ਕਹਿ ਦੇ ਝੂਠ ਹੈ। ਰੋਂਦੀ ਕਹਿੰਦੀ, ਵੀਰਾ, ਕਿਵੇਂ ਕਹਿ ਦਿਆਂ ਝੂਠ ਹੈ? ਇਹਨਾਂ ਅੱਖਾਂ ਦੇ ਨਾਲ ਮੈਂ ਸਾਹਿਬਜ਼ਾਦਿਆਂ ਦੀਆਂ ਘੱਟੇ 'ਚ ਲਾਸ਼ਾਂ ਰੁਲਦੀਆਂ ਵੇਖ ਕੇ ਆਈ ਹਾਂ। ਉਹਨਾਂ ਦੇ ਧੜਾਂ ਦੇ ਨਾਲ ਸੀਸ ਨਹੀਂ ਸਨ। ਮੈਂ ਬਜ਼ੁਰਗ ਮਾਂ ਦੀ ਲਾਸ਼ ਸੁੰਨੀ ਪਈ ਵੇਖ ਕੇ ਆਈ ਹਾਂ। ਜਦੋਂ ਇਹਨਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਵਜੀਦ ਖਾਂ ਕਹਿੰਦਾ ਸੀ, ਇਹ ਧਰਤੀ ਸਰਹੰਦ ਮੇਰੀ ਹੈ, ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬੱਚਿਆਂ ਦਾ ਇਸ ਧਰਤੀ ਤੇ ਸਸਕਾਰ ਨਹੀਂ ਹੋਣ ਦਿਆਂਗਾ, ਮੈਂ ਗੁਰੂ ਦੀ ਮਾਂ ਦਾ ਇੱਥੇ ਸਸਕਾਰ ਨਹੀਂ ਹੋਣ ਦਿਆਂਗਾ। ਵੀਰਾ, ਮੈਂ ਅੱਖਾਂ ਨਾਲ ਲਾਸ਼ਾਂ ਵੇਖ ਕੇ ਆਈ, ਕਿਵੇਂ ਤੈਨੂੰ ਕਹਿ ਦਿਆਂ ਝੂਠ ਹੈ? ਨੂਰਾ ਰੋ ਕੇ ਕਹਿੰਦਾ, ਭੈਣੇ, ਮੈਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਭੇਜਿਆ, ਉਹ ਰਾਏਪੁਰ ਦੀ ਧਰਤੀ ਤੇ ਬੈਠੇ ਨੇ। ਮੈਨੂੰ ਕਹਿੰਦੇ ਸਨ, ਮੇਰੇ ਬੱਚਿਆਂ ਦੀ ਮੈਨੂੰ ਖਬਰ ਲਿਆ ਕੇ ਦੇ। ਮੈਂ ਰਸਤੇ 'ਚ ਤੁਰਿਆ ਆਉਂਦਾ ਸੋਚਦਾ ਸਾਂ, ਉਸ ਮਾਂ ਦੇ ਸਰਹੰਦ ਪਹੁੰਚ ਕੇ ਦਰਸ਼ਨ ਕਰਾਂਗਾ ਜਿਹਨੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਜਨਮ ਦਿੱਤਾ ਹੈ। ਮੈਂ ਉਹਨਾਂ ਬੱਚਿਆਂ ਦੇ ਦਰਸ਼ਨ ਕਰਾਂਗਾ ਜਾ ਕੇ, ਮਹਾਰਾਜ ਦੇ ਨਿੱਕੇ ਲਾਲਾਂ ਦੇ, ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪੁੱਤ ਬਣ ਕੇ ਸੰਸਾਰ ਤੇ ਆਏ ਹੈ। ਭੈਣੇ, ਤੂੰ ਹੋਰ ਹੀ ਕੁਝ ਮੈਨੂੰ ਸੁਣਾ ਦਿੱਤਾ। ਦੱਸ ਕਮਲੀਏ, ਮੈਂ ਕੀ ਜਵਾਬ ਦਿਆਂਗਾ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਜਾ ਕੇ, ਤੇਰੇ ਬੱਚੇ ਕਿੱਥੇ ਐ? ਦੋ ਬੱਚੇ ਤੇ ਉਹਨਾਂ ਦੀ ਅੱਖਾਂ ਦੇ ਸਾਹਮਣੇ ਛੁਰੀਆਂ ਖਾ ਕੇ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋ ਗਏ। ਨੂਰੀ ਕਹਿੰਦੀ, ਵੀਰਾ, ਇੱਥੇ ਨਾ ਰੁਕ, ਘਰੇ ਆ, ਕਰਫਿਊ ਲੱਗਾ। ਜਦੋਂ ਘਰੇ ਲੈ ਕੇ ਗਈ ਨਾ ਆਪਣੇ ਭਰਾ ਨੂੰ, ਰਸੋਈ ਵੱਲ ਨੂੰ ਚੱਲੀ ਐ ਤੇ ਰਸੋਈ ਵੱਲ ਨੂੰ ਜਾਣ ਲੱਗੀ, ਕਹਿੰਦੀ, ਵੀਰਾ, ਤੂੰ ਬੈਠ ਜੁੱਲੇ 'ਚ, ਮੈਂ ਤੇਰੇ ਵਾਸਤੇ ਕੋਈ ਜਲ ਪਾਣੀ ਲੈ ਕੇ ਆਉਣੀ ਐ। ਆਪਣੀ ਭੈਣ ਦੀ ਬਾਂਹ ਫੜ ਕੇ ਨੂਰਾ ਕਹਿੰਦਾ, ਕਮਲੀਏ, ਗਲੇ ਤੋਂ ਕੁਝ ਨਹੀਂ ਓ ਲੰਘਣਾ, ਤੂੰ ਮੈਨੂੰ ਦੱਸ ਭਾਣਾ ਕੀ ਵਾਪਰਿਆ ਹੈ? ਉਹ ਦੋਵੇਂ ਭੈਣ ਭਰਾ ਜੁੱਲੇ 'ਚ ਬੈਠ ਗਏ, ਨਾਲੇ ਰੋਂਦੇ ਰਹੇ ਤੇ ਨਾਲੇ ਨੂਰੀ ਉਹ ਬੱਚਿਆਂ ਦੀ ਸਾਰਾ ਪ੍ਰਸੰਗ ਦੱਸਦੀ, ਵੀਰਾ, ਇਸ ਤਰ੍ਹਾਂ ਹੋਇਆ। ਉਹ ਦੱਸਦੀ ਹੈ, ਵੀਰਾ, ਜਦੋਂ ਚਮਕੌਰ ਦੀ ਗੜ੍ਹੀ ਤੇ ਪਿੱਛੇ ਸਰਸਾ ਪਾਰ ਕਰਦਿਆਂ ਮਹਾਰਾਜ ਦਾ ਪਰਿਵਾਰ ਵਿਛੜਿਆ ਸੀ ਨਾ, ਜਿਹੜੀ ਮਹਾਰਾਜ ਦੀ ਮਾਂ ਤੇ ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹ ਕੁੰਮੇ ਮਾਸ਼ਕੀ ਦੀ ਛੰਨ 'ਚ ਚਲੇ ਗਏ। ਵੈਸੇ ਨਾਮ ਤੇ ਇਹਦਾ ਕਰੀਮ ਬਖਸ਼ ਹੈ। ਚਲੋ, ਇਹ ਕਹਿੰਦੇ ਮਛਿਆਰਾ ਸੀ ਤੇ ਸਰਸਾ ਨਦੀ ਦੇ ਕੰਢੇ ਤੇ ਮੱਛੀਆਂ ਪਕੜਦਾ ਵਗੈਰਾ, ਤੇ ਇਹਨੇ ਨਿੱਕੀ ਜਿਹੀ ਕਾਨਿਆਂ ਦੀ ਛੰਨ ਪਾਈ ਹੈ।
6 ਪੋਹ ਨੂੰ ਮਹਾਰਾਜ ਨੇ ਕਿਲ੍ਹਾ ਛੱਡਿਆ। 7 ਪੋਹ ਦੀ ਰਾਤ ਕੁੰਮੇ ਮਾਸ਼ਕੀ ਦੀ ਛੰਨ ਚ ਮਾਤਾ ਗੁਜਰ ਕੌਰ ਤੇ ਬੱਚੇ ਰਹਿੰਦੇ। ਪਰਿਵਾਰ ਨਾਲੋਂ ਵਿਛੜ ਕੇ ਸਰਸਾ ਦੇ ਕੰਢੇ ਕੰਢੇ ਤੁਰੇ ਜਾਂਦੇ ਸਨ ਤੇ ਉਹ ਛੰਨ ਦਿਖਾਈ ਦਿੱਤੀ। ਉੱਥੇ ਦੀਵਾ ਜਗਦਾ ਸੀ। ਮਾਂ ਆਪਣੇ ਬੱਚਿਆਂ ਨੂੰ ਲੈ ਕੇ ਉਸ ਛੰਨ 'ਚ ਦੀਵਾ ਜਗਦਾ ਵੇਖ ਕੇ ਚਲੀ ਗਈ। ਉੱਥੇ ਕੁੰਮਾ ਮਾਸ਼ਕੀ ਸੀ ਤੇ ਮਾਂ ਨੇ ਕਿਹਾ, "ਕੁੰਮੇ ਪੁੱਤਰ ਮੇਰੇ ਪੋਤਰੇ ਨੇ ਤੇ ਸਾਰੇ ਪਰਿਵਾਰ ਨਾਲੋਂ ਅਸੀਂ ਵਿਛੜ ਗਏ ਆਂ, ਸਾਨੂੰ ਦੋ ਘੜੀਆਂ ਇੱਥੇ ਬੈਠਣ ਦੇ, ਜਦੋਂ ਸਾਡਾ ਪੁੱਤਰ ਆਏਗਾ ਅਸੀਂ ਉਹਦੇ ਨਾਲ ਅੱਗੇ ਚਲੇ ਜਾਵਾਂਗੇ, ਜੇ ਉਹਨਾਂ ਨਾਲ ਮੇਲ ਹੋ ਗਿਆ ਤਾਂ।" ਉਹਨੇ ਬੜੀ ਸ਼ਰਧਾ ਵਿਖਾਈ, ਉਹ ਆਪ ਬਾਹਰ ਨਿਕਲ ਗਿਆ, ਜੋ ਕੱਪੜਾ ਸੀ ਉਹਨੇ ਧਰਤੀ ਤੇ ਵਿਛਾ ਦਿੱਤਾ, ਆਪਣੇ ਪੋਤਰਿਆਂ ਨੂੰ ਬੁੱਕਲ 'ਚ ਲੈ ਕੇ ਮਾਤਾ ਗੁਜਰ ਕੌਰ ਦੀ ਛੰਨ 'ਚ ਬੈਠ ਜਾਂਦੇ ਐ। ਜਦੋਂ ਕੁੰਮੇ ਮਾਸ਼ਕੀ ਨੇ ਵੇਖਿਆ ਨਾ ਬੱਚਿਆਂ ਵੱਲ, ਕੱਪੜੇ ਗਿੱਲੇ ਐ, ਸਰੀਰ ਕੰਬ ਰਹੇ ਐ, ਭੁੱਖ ਵੀ ਲੱਗੀ ਐ, ਕਹਿੰਦਾ, "ਮਾਂ, ਤੁਸੀਂ ਇੱਥੇ ਬੈਠੋ, ਮੇਰੇ ਕੋਲ ਤੇ ਖਾਣ ਲਈ ਕੁਝ ਨਹੀਂ ਐ। ਇੱਥੇ ਲਾਗੇ ਇੱਕ ਭੈਣ ਰਹਿੰਦੀ ਜਿਹਦਾ ਨਾਮ ਲక్ష్ਮੀ ਐ, ਉਹ ਹਿੰਦੂ ਪਰਿਵਾਰ ਦੇ ਵਿੱਚੋਂ ਸੀ।" ਤੇ ਕੁੰਮੇ ਮਾਸ਼ਕੀ ਨੇ ਜਾ ਕੇ ਕਿਹਾ, "ਭੈਣੇ, ਅੱਜ ਸੇਵਾ ਦਾ ਮੌਕਾ ਹੈ, ਜੇ ਸੇਵਾ ਕਰਨੀ ਚਾਹੁਣੀ ਹੈ।" ਉਹ ਕਹਿੰਦੀ, "ਵੀਰਾ, ਦੱਸ ਕੀ ਗੱਲ ਹੈ?" ਉਹ ਕਹਿੰਦਾ, "ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਾਂ, ਛੋਟੇ ਸਾਹਿਬਜ਼ਾਦੇ ਆਪਣੇ ਪਰਿਵਾਰ ਨਾਲੋਂ ਵਿਛੜ ਗਏ ਐ, ਉਹ ਮੇਰੀ ਛੰਨ 'ਚ ਬੈਠੇ, ਬੱਚਿਆਂ ਨੂੰ ਬੜੀ ਭੁੱਖ ਲੱਗੀ ਹੈ, ਬਜ਼ੁਰਗ ਮਾਂ ਨੂੰ ਵੀ ਭੁੱਖ ਲੱਗੀ ਹੈ, ਕੋਈ ਦੋ ਪ੍ਰਸ਼ਾਦੇ ਤਿਆਰ ਕਰਕੇ ਦੇ ਉਹਨਾਂ ਬੱਚਿਆਂ ਨੂੰ ਤੇ ਮਾਂ ਨੂੰ ਪ੍ਰਸ਼ਾਦੇ।" ਉਹ ਕਹਿੰਦੀ, "ਵੀਰਾ, ਤੂੰ ਬੈਠ, ਮੈਂ ਪ੍ਰਸ਼ਾਦੇ।" ਉਹਨੇ ਗਰਮ ਗਰਮ ਪ੍ਰਸ਼ਾਦੇ ਲਾਏ, ਉਹਨੇ ਦੁੱਧ ਗਰਮ ਕੀਤਾ, ਬੜੇ ਪਿਆਰ ਨਾਲ ਲਿਆ ਕੇ ਮਾਂ ਗੁਜਰ ਕੌਰ ਨੂੰ ਪ੍ਰਸ਼ਾਦਾ ਛਕਾਇਆ। ਉਹਨੇ ਗਰਮ ਪੋਤਰਿਆਂ ਨੂੰ, ਮਾਤਾ ਜੀ ਆਂਹਦੇ, ਨੂੰ ਦੁੱਧ ਛਕਾਇਆ ਤੇ ਮਾਂ ਦੀਆਂ ਅੱਖਾਂ 'ਚ ਪਾਣੀ ਆ ਗਿਆ। ਉਹ ਲక్ష్ਮੀ ਨੂੰ ਮਾਂ ਗਲ ਨਾਲ ਲਾ ਕੇ ਕਹਿੰਦੀ, "ਧੀਏ।" ਪੰਜ ਮੋਹਰਾਂ ਮਾਂ ਨੇ ਖੁਰਜੀ 'ਚੋਂ ਕੱਢੀਆਂ, ਉਹਦੀ ਤਲੀ ਤੇ ਰੱਖੀਆਂ, ਕਹਿੰਦੀ, "ਧੀਏ, ਤੇਰਾ ਅਹਿਸਾਨ ਮੈਂ ਜਿੰਨਾ ਚਿਰ ਜਿਉਵਾਂਗੀ ਮੇਰੇ ਉੱਪਰ ਰਹੇਗਾ, ਤੂੰ ਮੇਰੇ ਪੋਤਰਿਆਂ ਨੂੰ ਭੁੱਖ 'ਚ ਪ੍ਰਸ਼ਾਦਾ ਛਕਾਇਆ, ਉਹਨਾਂ ਨੂੰ ਗਰਮ ਦੁੱਧ ਛਕਾਇਆ।" ਉਹਨੂੰ ਗਲ ਨਾਲ ਲਾ ਕੇ ਕਿਹਾ, "ਗੁਰੂ ਤੇਰਾ ਭਲਾ ਕਰੇ।" ਪੰਜ ਮੋਹਰਾਂ ਉਸ ਗਰੀਬ ਭੈਣ ਲక్ష్ਮੀ ਨੂੰ ਦਿੱਤੀਆਂ ਤੇ ਉਹ ਬੱਚਿਆਂ ਦਾ, ਸਾਹਿਬਜ਼ਾਦਿਆਂ ਦਾ ਸ਼ੁਕਰਾਨਾ ਕਰਦੀ ਹੈ ਵੀ ਮੈਨੂੰ ਦਰਸ਼ਨ ਹੋਏ ਇਹਨਾਂ ਦੇ। ਚਲੋ ਜੀ, ਉੱਥੇ ਹੀ ਫਿਰ ਗੰਗੂ ਮਿਲਦਾ ਹੈ ਜੀ। 7 ਪੋਹ ਦੀ ਰਾਤ ਕੁੰਮੇ ਮਾਸ਼ਕੀ ਦੀ ਛੰਨ 'ਚ ਕੱਢੀ ਮਾਤਾ ਗੁਜਰ ਕੌਰ ਨੇ, ਸਾਹਿਬਜ਼ਾਦਿਆਂ ਨੇ। 7 ਪੋਹ ਅੰਮ੍ਰਿਤ ਵੇਲੇ ਰਾਤ ਲੰਘਣ ਤੇ ਗੰਗੂ ਮਿਲ ਜਾਂਦਾ ਉਸ ਪਾਸੇ। ਚਲੋ ਮਾਤਾ ਜੀ ਨੂੰ ਵੱਡਾ ਹੌਸਲਾ ਵੀ ਹੋਇਆ ਵੀ ਸਾਡਾ ਵਫਾਦਾਰ ਸਾਨੂੰ ਚਲੋ ਕੋਈ ਤੇ ਮਿਲਿਆ ਪਰਿਵਾਰ ਦੇ ਵਿੱਚੋਂ। ਜਦੋਂ ਗੰਗੂ ਮਿਲਿਆ, ਮਾਤਾ ਕਹਿੰਦੀ, "ਗੰਗੂ, ਮੇਰਾ ਲਾਲ ਕਿੱਥੇ?" ਮਹਾਰਾਜ ਬਾਰੇ ਪੁੱਛਿਆ, ਗੁਰੂ ਗੋਬਿੰਦ ਸਿੰਘ ਸਾਹਿਬ ਬਾਰੇ।
ਮੇਰੇ ਪੋਤਰੇ ਕਿੱਥੇ ਐ? ਕਹਿੰਦਾ, ਜੀ ਉਹ ਤੇ ਮੈਂ ਵੀ ਵਿਛੜ ਗਿਆ, ਮੈਨੂੰ ਪਤਾ ਨਹੀਂ, ਪਰ ਤੁਸੀਂ ਮਾਤਾ ਜੀ ਐਂ ਕਰੋ, ਉੱਠੋ, ਤੁਸੀਂ ਮੇਰੇ ਘਰੇ ਚੱਲੋ, ਤੁਸੀਂ ਉੱਥੇ ਰਹੋ ਜਿੰਨੇ ਦਿਨ ਉਹ ਮਾਹੌਲ ਨਹੀਂ ਬਦਲਦਾ, ਸਮਾਂ ਠੀਕ ਨਹੀਂ ਹੁੰਦਾ, ਫਿਰ ਮਹਾਰਾਜ ਕੋਲ ਸੁਨੇਹਾ ਭੇਜਾਂਗੇ, ਉਹ ਜਾਂ ਤੁਹਾਨੂੰ ਲੈ ਜਾਣਗੇ ਜਾਂ ਮੈਂ ਤੁਹਾਨੂੰ ਸਤਿਗੁਰਾਂ ਦੇ ਕੋਲ ਪਹੁੰਚਾ ਦਿਆਂਗਾ। ਚੱਲ ਗੰਗੂ ਪੁੱਤ, ਹੁਣ ਤੇ ਤੇਰੇ ਘਰੇ ਹੀ ਜਾਣਾ ਪੈਣਾ। ਸ਼ਾਇਦ ਉਸ ਸਮੇਂ ਗੰਗੂ ਦੇ ਅੰਦਰ ਕੋਈ ਲਾਲਚ ਨਹੀਂ ਹੋਏਗਾ, ਬੜਾ ਵਫਾਦਾਰ ਰਿਹਾ ਏ ਗੁਰੂ ਘਰ ਦਾ ਜੀ। ਚਲੋ ਮਾਤਾ ਜੀ ਦੇ ਨਾਲ ਨਾਲ ਜਾਂਦਾ ਏ, ਇਹਨੇ ਘਰੇ ਲਿਜਾ ਕੇ ਜਦੋਂ ਮੰਜੇ ਤੇ ਬਿਠਾਇਆ ਨਾ ਮਾਤਾ ਜੀ ਦੇ ਕੋਲ ਪੋਤਰੇ, ਤੁਸੀਂ ਸੁਰਤ ਉੱਥੇ ਲਿਜਾਓ, ਗਿੱਲੇ ਕੱਪੜੇ ਹੋਣਗੇ, ਮਾਤਾ ਦੇ ਕੋਲ ਨਿੱਕੇ ਨਿੱਕੇ ਬੱਚੇ ਪਿੱਛੇ ਪਿੱਛੇ ਤੁਰ ਕੇ ਗਏ ਹੋਣਗੇ। ਜਦੋਂ ਮਾਂ ਮੰਜੇ ਤੇ ਬੈਠੀ ਹੋਏਗੀ, ਭੱਜ ਕੇ ਨਿੱਕੇ ਨਿੱਕੇ ਆਪਣੀ ਮਾਂ ਦੀ ਗੋਦ 'ਚ ਬੈਠੇ ਹੋਣਗੇ, ਜ਼ਰੂਰ ਚੜ੍ਹ ਕੇ ਆਪਣੀ ਦਾਦੀ ਦੀ ਗੋਦ 'ਚ। ਚਲੋ ਜੀ, ਉਹ ਬੱਚੇ ਕੋਲ ਬੈਠੇ ਤੇ ਮਾਂ ਨੇ ਖੁਰਜੀ ਕੱਢੀ ਤੇ ਉਹ ਉਹਨਾਂ ਕੱਢ ਕੇ ਸਿਰਹਾਣੇ ਰੱਖ ਦਿੱਤੀ। ਗੰਗੂ ਕੋਲ ਖੜਾ ਏ, ਵੇਖ ਰਿਹਾ ਏ। ਜਦੋਂ ਖੁਰਜੀ ਸਿਰਹਾਣੇ ਥੱਲੇ ਦਿੱਤੀ ਤੇ ਪੁੱਛਦਾ, ਕਹਿੰਦਾ, ਮਾਂ, ਇਹਦੇ 'ਚ ਕੀ ਏ? ਤੇ ਉਹ ਮਾਂ ਕਹਿੰਦੀ, ਪੁੱਤਰ, ਇਹਦੇ 'ਚ ਲਾਲ ਹੀਰੇ ਮੋਹਰਾਂ, ਤੇ ਚਲੋ ਇੰਨਾ ਕੁ ਕੁਝ ਲੈ ਕੇ ਆਪਾਂ ਨਿਕਲ ਸਕਦੇ, ਬੁਰੇ ਵਕਤ 'ਚ ਇਹ ਸਾਡੇ ਕੰਮ ਆਏਗੀ, ਇਹ ਜਿਹੜੀ ਮਾਇਆ ਜਾਂ ਜੋ ਵੀ ਉਹਦੇ 'ਚ ਮੋਹਰਾਂ ਸਨ, ਸਾਡੇ ਕੰਮ ਆਉਣਗੀਆਂ। ਇੱਥੇ ਗੰਗੂ ਹੁਣ ਬੇਈਮਾਨ ਹੋ ਗਿਆ, ਕਹਿੰਦਾ, ਕਿਸੇ ਨੂੰ ਪਤਾ ਨਹੀਂ ਗੁਰੂ ਸਾਹਿਬ ਦੇ ਪੁੱਤਰ ਤੇ ਉਹਨਾਂ ਦੀ ਮਾਂ ਮੇਰੇ ਘਰੇ ਹੈ। ਇੱਕ ਤੇ ਇਹ ਸਾਰੀਆਂ ਮੋਹਰਾਂ ਜਿਹੜੇ ਲਾਲ ਇਹਦੇ 'ਚ ਖੁਰਜੀ 'ਚ, ਇਹ ਮੇਰੇ ਹੋ ਜਾਣਗੇ। ਜੇ ਮੈਂ ਗੁਰੂ ਸਾਹਿਬ ਦੇ ਬੱਚਿਆਂ ਨੂੰ ਪਕੜਾ ਦਿਆਂ, ਜਿਹੜਾ ਗੁਰੂ ਇੰਨੇ ਵੱਡੇ ਘੇਰੇ ਤੋਂ ਬਾਅਦ ਨਹੀਂ ਪਕੜਿਆ ਗਿਆ, ਜੇ ਉਹਦੇ ਬੱਚਿਆਂ ਨੂੰ ਪਕੜਾ ਦਿਆਂ, ਜੇ ਸਰਕਾਰ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬੱਚੇ ਪਕੜ ਲਏਗੀ, ਗੁਰੂ ਸਾਹਿਬ ਤੇ ਫਿਰ ਆਪੇ ਹੀ ਪਕੜਿਆ ਜਾਣਾ। ਇਹਨਾਂ ਦੇ ਮੋਹ ਦਾ ਬੱਝਾ ਗੁਰੂ ਇਹਨਾਂ ਨੂੰ ਮਿਲਣ ਵਾਸਤੇ ਆਏਗਾ, ਸਰਕਾਰ ਦੇ ਹੱਥੀਂ ਚੜ੍ਹ ਜਾਏਗਾ। ਉਹਦੇ ਅੰਦਰ ਲਾਲਚ ਆ ਗਿਆ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਲੋਭ ਲੈਬ ਸਭ ਸੁਆਨ ਹਲਕ ਹੈ, ਹਲਕਿਓ ਸਭੇ ਬਿਗਾਰੇ। ਕੌਮ 'ਚ ਸਾਰੇ ਬੰਦੇ ਮਾੜੇ ਨਹੀਂ ਜੀ ਹੁੰਦੇ। ਥੋੜ੍ਹਾ ਸਮਾਂ ਹੀ ਪਹਿਲਾਂ ਦੋ ਹਿੰਦੂ ਵੀਰਾਂ ਬ੍ਰਾਹਮਣਾਂ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਅੱਗੇ ਰੂੰ 'ਚ ਲਪੇਟ ਕੇ ਆਪਣੇ ਆਪ ਨੂੰ ਆਰੇ ਥੱਲੇ ਰੱਖ ਕੇ ਸ਼ਹਾਦਤਾਂ ਦਿੱਤੀਆਂ। ਕੌਮ ਸਾਰੀ ਕੋਈ ਨਹੀਂ। ਪਿੱਛੇ ਵੀ ਮੁਸਲਮਾਨ ਲੱਗੇ ਨੇ, ਅੱਗੇ ਗਨੀ ਖਾਂ ਤੇ ਨਬੀ ਖਾਂ ਮਹਾਰਾਜ ਨੂੰ ਮੋਢਿਆਂ ਤੇ ਚੁੱਕ ਕੇ ਲਿਜਾਂਦੇ, ਇਹ ਵੀ ਮੁਸਲਮਾਨ ਹੈ। ਹਰੇਕ ਕੌਮ 'ਚ ਸਾਰੇ ਬੰਦੇ ਚੰਗੇ ਨਹੀਂ ਹੁੰਦੇ ਤੇ ਸਾਰੇ ਮਾੜੇ ਵੀ ਨਹੀਂ ਜੀ ਹੁੰਦੇ। ਚਲੋ ਕਿਤੇ ਉਹਦੇ ਅੰਦਰ ਲੋਭ ਆ ਗਿਆ। ਜਦੋਂ ਲੋਭ ਆ ਗਿਆ ਤੇ ਉਹਨੇ ਰਾਤ ਨੂੰ ਮਾਂ ਦੇ ਸਿਰਹਾਣਿਓਂ ਖੁਰਜੀ ਖਿੱਚ ਲਈ, ਖਿਸਕਾ ਲਈ। ਉਹ ਮਾਂ ਤੇ ਜਾਗਦੀ ਹੋਏਗੀ ਨਾ, ਜਿਹਦਾ ਪੁੱਤਰ ਮਾਂ ਨਾਲੋਂ ਵਿਛੜ ਗਿਆ, ਜਿਹਦੇ ਦੋ ਪੋਤਰੇ ਵਿਛੜ ਗਏ, ਜਿਹਦੀਆਂ ਨੌਂਹਾਂ ਦਾ ਪਤਾ ਨਹੀਂ, ਪਿੱਛੇ ਫੌਜ ਲੱਗੀ। ਦਾਦੀ ਮਾਂ ਸੋਚਦੀ ਹੋਏਗੀ, ਪਤਾ ਨਹੀਂ ਮੇਰੇ ਵੱਡੇ ਸਾਹਿਬਜ਼ਾਦੇ ਇਹਨਾਂ ਪਾਪੀਆਂ ਦੇ ਹੱਥ ਨਾ ਚੜ੍ਹ ਗਏ ਹੋਣ, ਮੇਰੀਆਂ ਨੌਂਹਾਂ ਕਿਤੇ ਇਹਨਾਂ ਦੇ ਹੱਥ ਨਾ ਆ ਗਈਆਂ ਹੋਣ, ਮੇਰਾ ਪੁੱਤ ਕਿਤੇ, ਗੁਰੂ ਗੋਬਿੰਦ ਸਿੰਘ ਸਾਹਿਬ ਬਾਰੇ ਸੋਚਦੀ, ਉਹ ਉਹਨਾਂ ਨੂੰ ਕਿਤੇ ਨਾ ਪਕੜ ਲਿਆ ਹੋਵੇ।
ਕਿੱਥੇ ਨੀਂਦ ਆਈ ਹੋਏਗੀ ਉਸ ਮਾਂ ਨੂੰ۔ ਸਾਰੀ ਰਾਤ ਉਹ ਮਾਂ ਅੱਖਾਂ ਖੋਲ੍ਹ ਕੇ, ਇਹਨੇ ਖੁਰਜੀ ਖਿੱਚੀ, ਮਾਂ ਨੇ ਕੁਝ ਨਹੀਂ ਕਿਹਾ। ਚਲੋ ਕੋਈ ਨਹੀਂ, ਗੰਗੂ ਨੇ ਜੇ ਲੈ ਗਿਆ। ਜਦੋਂ ਸਵੇਰੇ ਉੱਠੇ ਨਾ, ਚਲੋ ਕਈ ਇਤਿਹਾਸਕਾਰ ਕਹਿੰਦੇ ਨੇ ਪ੍ਰਸ਼ਾਦਾ ਇਹੋ ਜਿਹਾ ਛਕਾਇਆ, ਜਦੋਂ ਮਾਤਾ ਜੀ ਦੇ ਕੋਲ ਸਾਹਿਬਜ਼ਾਦਿਆਂ ਅੱਗੇ ਇਹਨੇ ਥਾਲਾ ਰੱਖਿਆ ਨਾ, ਤੇ ਮਾਤਾ ਗੁਜਰ ਕੌਰ ਕਹਿੰਦੀ, ਗੰਗੂ, ਇਹ ਪ੍ਰਸ਼ਾਦਾ ਕਿਹੋ ਜਿਹਾ ਲੈ ਕੇ ਆਇਆ? ਸਾਡੇ ਤੇ ਕੂਕਰਾਂ ਨੂੰ ਵੀ ਇਹੋ ਜਿਹਾ ਪ੍ਰਸ਼ਾਦਾ ਨਹੀਂ ਸੀ ਕਦੇ ਪੈਂਦਾ। ਜੇ ਛਕਾਉਣਾ ਸੀ ਤੇ ਕੁਝ ਚੱਜ ਦਾ ਛਕਾਉਣੋ। ਤੇ ਕਈ ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਵੀ ਆਪਣੀ ਮਾਂ ਨੂੰ ਤੇ ਘਰ ਵਾਲੀ ਨੂੰ ਰਸੋਈ 'ਚ ਜਾ ਕੇ ਕਹਿੰਦਾ ਵੀ ਮਾਂ ਕੋਲ ਹੈਗਾ ਬਹੁਤ ਪੈਸਾ ਹੀ ਗਿਣ ਲਓ, ਚਲੋ ਖੁਰਜੀ ਦੇ ਵਿੱਚ ਮੋਹਰਾਂ, ਹੀਰੇ ਲਾਲ, ਤੇ ਕਿਸੇ ਨੂੰ ਨਹੀਂ ਪਤਾ ਮੈਂ ਇਹਨਾਂ ਨੂੰ ਘਰੇ ਲੈ ਕੇ ਆਇਆ। ਤੇ ਮਾਂ, ਥੋੜ੍ਹਾ ਜਿਹਾ ਜ਼ਹਿਰ ਨਾ ਪਾ ਦਈਏ ਖਾਣੇ 'ਚ, ਇਹ ਚੜ੍ਹਾਈ ਕਰ ਜਾਣਗੇ ਤੇ ਲਾਸ਼ਾਂ ਸਰਕਾਰ ਨੂੰ ਦੇ ਦਿਆਂਗੇ ਤੇ ਨਾਲੇ ਉਧਰੋਂ ਵੀ ਇਨਾਮ ਮਿਲੇਗਾ, ਖੁਰਜੀ ਵੀ ਸਾਡੀ ਹੋਏਗੀ ਸਾਰੀ। ਤੇ ਇਹ ਬੱਚੇ ਕਹਿੰਦੇ, ਗੰਗੂ ਦੀ ਮਾਂ ਨੇ ਕਿਹਾ, ਇਹ ਉਹ ਮਾਂ ਆ, ਜਿੱਦਣ ਸਾਡੀ ਰੋਟੀ ਨਹੀਂ ਪੱਕਦੀ ਤੇ ਤੂੰ ਮਾਂ ਦੇ ਚਰਨਾਂ 'ਚ ਜਾ ਕੇ ਤਰਲੇ ਲੈਨਾ ਹਾਂ, ਮਾਂ ਮੈਨੂੰ ਗੁਰੂ ਘਰੋਂ ਸੇਵਾ ਦੇ, ਸਾਡਾ ਪਰਿਵਾਰ ਇਸ ਮਾਂ ਨੇ ਪਾਲਿਆ। ਗੰਗੂ, ਅੱਜ ਕਹਿਰ ਨਾ ਕਮਾਈਂ, ਨਿੱਕੇ ਨਿੱਕੇ ਬੱਚਿਆਂ ਨੂੰ ਤੇ ਬਜ਼ੁਰਗ ਮਾਂ ਨੂੰ ਕਿਤੇ ਜ਼ਹਿਰ ਨਾ ਦੇ ਦੀਂ। ਚਲੋ ਉਹਦੀ ਮਾਂ ਨੇ ਉਹਨੂੰ, ਗੰਗੂ ਨੂੰ ਝਿਟਕਿਆ ਜ਼ਹਿਰ ਦੇਣ ਤੋਂ ਤੇ ਟਲ ਗਿਆ। ਜਦੋਂ ਸਵੇਰੇ ਮਾਂ ਜੀ ਉੱਠੇ ਨਾ, ਗੰਗੂ ਆਇਆ ਤੇ ਮਾਤਾ ਗੁਜਰ ਕੌਰ ਕਹਿੰਦੀ, ਚਲੋ ਗੰਗੂ, ਚੰਗਾ ਕੀਤਾ ਤੂੰ ਉਹ ਜਿਹੜੀ ਖੁਰਜੀ ਸਾਂਭ ਕੇ ਰੱਖ ਲਈ, ਬੁਰੇ ਵਕਤ 'ਚ ਕਿਤੇ ਕੰਮ ਆਏਗਾ। ਗੰਗੂ ਭਟਕ ਗਿਆ, ਕਹਿੰਦਾ, ਮਾਂ, ਕਿਹੜੀ ਖੁਰਜੀ ਦੀ ਗੱਲ ਕਰਦੇ ਹੋ? ਬੇਟਾ, ਜਿਹੜੀ ਸਾਡੇ ਸਿਰਹਾਣੇ ਤੂੰ ਚੁੱਕ ਕੇ ਲਗਿਓ। ਅੱਗੋਂ ਬੜੀ ਉੱਚੀ ਆਵਾਜ਼ 'ਚ ਕਹਿੰਦਾ, ਇੱਕ ਤੇ ਮਾਂ ਤੁਹਾਨੂੰ ਮੈਂ ਘਰੇ ਪਨਾਹ ਦਿੱਤੀ ਤੇ ਦੂਸਰਾ ਤੁਸੀਂ ਮੈਨੂੰ ਚੋਰ ਬਣਾਉਂਦੇ ਹੋ, ਮੈਂ ਤੁਹਾਡੀ ਖੁਰਜੀ ਚੁੱਕੀ ਹੈ। ਮਾਂ ਨੇ ਇਹਦੇ ਵੱਲ ਐ ਹੱਥ ਕੀਤਾ, ਕਹਿੰਦੀ, ਗੰਗੂ, ਉੱਚੀ ਨਾ ਬੋਲ, ਮੈਨੂੰ ਉਸ ਲਾਲਾਂ ਦੀ ਕੋਈ ਪਰਵਾਹ ਨਹੀਂ ਜਿਹੜੇ ਤੂੰ ਚੋਰੀ ਕਰ ਲਏ ਨੇ। ਓ ਕਮਲਿਆ, ਉੱਚੀ ਨਾ ਬੋਲ, ਕਿਸੇ ਨੂੰ ਪਤਾ ਨਾ ਲੱਗ ਜੇ ਮੇਰੇ ਇੱਥੇ ਪੋਤਰੇ ਬੈਠੇ ਆ, ਦੋ ਲਾਲ ਜਿਹੜੇ ਮੇਰੀ ਬੁੱਕਲ 'ਚ ਬੈਠੇ ਨੇ, ਬੜੇ ਮੇਰੇ ਵਾਸਤੇ ਕੀਮਤੀ ਓ। ਉਹਨਾਂ ਲਾਲਾਂ ਦੀ ਮੇਰੀ ਨਜ਼ਰ 'ਚ ਕੋਈ ਕੀਮਤ ਨਹੀਂ ਜਿਹੜੇ ਤੂੰ ਚੋਰੀ ਕਰ ਲਏ ਨੇ। ਆ ਮੇਰੇ ਦੋ ਲਾਲ ਕਿਤੇ ਮੇਰੇ ਤੋਂ ਕੋਈ ਖੋਹ ਕੇ ਨਾ ਲੈ ਜੇ, ਇਹਨਾਂ ਦੇ ਮੂੰਹ ਵੱਲ ਵੇਖ, ਕੋਈ ਕਹਿਰ ਨਾ ਕਮਾਈਂ ਗੰਗੂ। ਇਹ ਭਟਕ ਗਿਆ ਜੀ। ਇਹ ਕਹਿੰਦਾ, ਰੁਕੋ, ਮੈਂ ਵੇਖੋ ਤੁਹਾਡੇ ਨਾਲ ਕੀ ਕਰਦਾ ਹੈ। ਮਾਂ ਤਰਲੇ ਲੈਂਦੀ ਰਹੀ, ਗੰਗੂ ਵੇਖੀਂ ਕਿਤੇ ਪਾਪ ਨਾ ਕਰੀਂ। ਇਹ ਦੌੜ ਕੇ ਗਿਆ, ਇਹਨੇ ਆਪਣੇ ਨਾਲ ਦੇ ਬੰਦਿਆਂ ਨੂੰ ਕਿਹਾ, ਤੁਸੀਂ ਖਿਆਲ ਰੱਖਿਓ ਕਿਤੇ ਨਿਕਲ ਨਾ ਜਾਣ ਘਰੋਂ। ਇਹ ਮੋਰਿੰਡੇ ਦੀ ਕੋਤਵਾਲੀ 'ਚ ਜਾਂਦਾ ਹੈ, ਜਾਨੀ ਖਾਂ ਤੇ ਮਾਨੀ ਖਾਂ ਦੋ ਉੱਥੇ ਸਿਪਾਹੀ ਬੈਠੇ ਐ। ਜਾ ਕੇ ਦਰੋਗੇ ਨੂੰ ਕਹਿੰਦਾ, ਜਿਸ ਗੁਰੂ ਨੂੰ ਤੁਸੀਂ ਘੇਰਾ ਪਾ ਕੇ ਨਾ ਪਕੜ ਸਕੇ, ਉਹ ਗੁਰੂ ਦੇ ਨਿੱਕੇ ਨਿੱਕੇ ਬੱਚੇ ਤੇ ਬਜ਼ੁਰਗ ਮਾਂ ਮੇਰੇ ਘਰੇ ਐ। ਉਹ ਕਹਿੰਦੇ, ਮਹਾਰਾਜ ਦੇ ਬੱਚੇ ਤੇਰੇ ਘਰੇ? ਉਹ ਸਿਪਾਹੀ ਦੌੜ ਕੇ ਆਏ, ਉਹ ਭੱਜ ਕੇ ਗਏ, اوہناں نے ਸਾਹਿਬਜ਼ਾਦਿਆਂ ਨੂੰ ਬਾਹਵਾਂ ਤੋਂ ਪਕੜ ਲਿਆ। ਮਾਤਾ ਜੀ ਨੂੰ ਘੇਰਾ ਪਾ ਕੇ ਸਿਪਾਹੀ ਖੜ੍ਹ ਗਏ। ਮਾਂ ਦੀਆਂ ਅੱਖਾਂ 'ਚ ਜਲ, ਕਹਿੰਦੀ, ਗੰਗੂ, ਜੇ ਤੂੰ ਸਾਡੀ ਨਹੀਂ ਸੀ ਸੇਵਾ ਕਰ ਸਕਦਾ ਨਾ, ਰਾਤ ਨੂੰ ਮੈਨੂੰ ਮੇਰੇ ਪੋਤਰਿਆਂ ਨੂੰ ਧੱਕੇ ਮਾਰ ਕੇ ਆਪਣੇ ਘਰੋਂ ਕੱਢ ਦਿੰਦਾ, ਕਿਤੇ ਤਾਰਿਆਂ ਦੀ ਛਾਵੇਂ ਮੈਂ ਇਹਨਾਂ ਲਾਲਾਂ ਨੂੰ ਲੈ ਕੇ ਬੈਠ ਜਾਂਦੀ। ਗੰਗੂ, ਮੈਂ ਤੇਰੇ ਮੂੰਹ 'ਚ ਬੁਰਕੀਆਂ ਪਾਉਂਦੀ ਰਹੀ, ਤੈਨੂੰ ਇੰਨਾ ਪਾਪ ਨਹੀਂ ਸੀ ਕਰਨਾ ਚਾਹੀਦਾ, ਮੇਰੇ ਨਿੱਕੇ ਨਿੱਕੇ ਪੋਤਰਿਆਂ ਤੇ ਵੀ ਤੂੰ ਤਰਸ ਕੋਈ ਨਹੀਂ ਕੀਤਾ। ਆ ਮੇਰੇ ਲਾਲ, ਹੁਣ ਕੀ ਬਣੇਗਾ? ਇਹਨੂੰ ਤੂੰ ਸਰਕਾਰ ਦੇ ਹਵਾਲੇ ਇਹਨਾਂ ਨੂੰ ਕਰ ਰਿਹਾ, ਇਹ ਸਾਨੂੰ ਸਰਕਾਰ ਬਾਗੀ ਕਹਿੰਦੀ ਹੈ। ਚਲੋ ਜੀ, ਉਹ ਗੰਗੂ ਨੇ ਰਤੀ ਭਰ ਤਰਸ ਨਾ ਕੀਤਾ, ਇਹਨਾਂ ਨੇ ਸਾਹਿਬਜ਼ਾਦਿਆਂ ਨੂੰ ਪਕੜਿਆ, ਮੋਰਿੰਡੇ ਕੋਤਵਾਲੀ 'ਚ ਲਿਆਂਦਾ। ਜਿਹੜੀ 7 ਪੋਹ ਦੀ ਰਾਤ ਕੁੰਮੇ ਮਾਸ਼ਕੀ ਦੀ ਛੰਨ 'ਚ ਸਾਹਿਬਜ਼ਾਦੇ ਰਹੇ, 8 ਪੋਹ ਦੀ ਰਾਤ ਗੰਗੂ ਦੇ ਘਰ ਰਹੇ, 9 ਪੋਹ ਦੀ ਰਾਤ ਜਿਹੜੀ ਕੋਤਵਾਲੀ 'ਚ ਸਾਹਿਬਜ਼ਾਦਿਆਂ ਨੇ ਬਤੀਤ ਕੀਤੀ ਹੈ। ਨਿੱਕੇ ਨਿੱਕੇ ਬੱਚੇ, ਨਾ ਰਹਿਣ ਲੈਣ ਲਈ ਉੱਤੇ ਕੋਈ ਕੱਪੜਾ, ਨਾ ਖਾਣ ਲਈ ਭੋਜਨ ਪ੍ਰਸ਼ਾਦਾ ਪਾਣੀ। ਉੱਥੋਂ ਇੱਕ ਚਿੱਠੀ ਲਿਖੀ ਦਰੋਗੇ ਨੇ, ਕਹਿੰਦਾ, ਵਜੀਦ ਖਾਂ ਸੂਬੇ ਦੇ ਸਰਹੰਦ ਨੂੰ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਿੱਕੇ ਬੱਚੇ ਤੇ ਉਹਨਾਂ ਦੀ ਮਾਂ ਮੋਰਿੰਡੇ ਥਾਣੇ 'ਚ ਅਸੀਂ ਲੈ ਕੇ ਆਏ ਆਂ। ਵਜੀਦ ਖਾਂ ਬੜਾ ਖੁਸ਼ ਹੋਇਆ, ਕਹਿੰਦਾ, ਹੁਣ ਤੇ ਗੁਰੂ ਆਪਣੇ ਆਪ ਸਾਡੇ ਕੋਲ ਚੱਲ ਕੇ ਆਏਗਾ। ਉਹ ਕਹਿੰਦਾ, ਜਲਦੀ ਇਹਨਾਂ ਨੂੰ ਸਰਹੰਦ ਲੈ ਕੇ ਆਓ। ਫਿਰ ਕੋਤਵਾਲੀ ਚੋਂ ਸਵੇਰੇ ਬੱਚਿਆਂ ਨੂੰ ਸਰਹੰਦ ਨੂੰ ਲੈ ਕੇ ਚੱਲੇ। ਉਹ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਨੂੰ ਮੈਂ ਸੁਣ ਰਿਹਾ ਹਾਂ, ਉਹ ਕਹਿੰਦੇ, ਇੱਕ ਵਾਰੀ ਨਾ ਮੈਂ ਇਤਿਹਾਸ ਦੀ ਖੋਜ 'ਚ ਉੱਥੇ ਗਿਆ ਜਿੱਥੋਂ ਸਾਹਿਬਜ਼ਾਦਿਆਂ ਨੂੰ ਗੱਡਿਆਂ ਤੇ ਬਿਠਾਇਆ ਸੀ, ਤੇ ਮੈਂ ਹੈਰਾਨ ਜਦੋਂ ਉੱਥੇ ਹੋਇਆ ਜਾ ਕੇ, ਉੱਥੇ ਇੱਕ ਗੁਰਦੁਆਰਾ ਬਣ ਰਿਹਾ ਸੀ ਤੇ ਉੱਥੇ ਬੋਰਡ ਲੱਗਾ ਸੀ ਗੁਰਦੁਆਰਾ ਰਥ ਸਾਹਿਬ। ਕਹਿੰਦਾ ਮੈਂ ਜਾ ਕੇ ਉਹਨਾਂ ਪ੍ਰਬੰਧਕਾਂ ਨੂੰ ਪੁੱਛਿਆ ਜਿਹੜਾ ਗੁਰਦੁਆਰਾ ਬਣਾ ਰਹੇ ਸਨ, ਵੀ ਇਹ ਗੁਰਦੁਆਰੇ ਦਾ ਰਥ ਸਾਹਿਬ ਨਾਂ ਤੁਸੀਂ ਰੱਖਿਆ, ਇਹ ਕਿਹਦੀ ਯਾਦ 'ਚ ਗੁਰਦੁਆਰਾ ਬਣਾ ਰਹੇ ਹੋ? ਕਹਿੰਦੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਦੀ ਯਾਦ 'ਚ ਗੁਰਦੁਆਰਾ ਹੈ। ਇੱਥੋਂ ਰਥ 'ਚ ਬਿਠਾ ਕੇ ਨਾ ਸਾਹਿਬਜ਼ਾਦਿਆਂ ਨੂੰ ਸਰਹੰਦ ਨੂੰ ਲੈ ਕੇ ਤੁਰੇ ਸਨ। ਕਹਿੰਦਾ ਮੇਰੀਆਂ ਅੱਖਾਂ 'ਚ ਪਾਣੀ ਆ ਗਿਆ, ਕਿਹੜੇ ਰਥ ਤੇ ਸਾਹਿਬਜ਼ਾਦਿਆਂ ਨੂੰ ਬਿਠਾਇਆ ਸੀ? ਉਹ ਰਥ ਤੇ ਬਿਠਾ ਕੇ ਥੋੜ੍ਹੀ ਲਗਾਏ ਸਨ। ਮਾਤਾ ਗੁਜਰ ਕੌਰ ਨੂੰ ਇੱਕ ਕੱਪੜਾ ਲੈ ਕੇ ਨਾ ਉਹਦੇ ਤੇ ਮਿਰਚਾਂ ਪਾ ਕੇ ਤੇ ਮਾਤਾ ਗੁਜਰ ਕੌਰ ਦੇ ਸਿਰ ਤੇ ਮਿਰਚਾਂ ਵਾਲਾ ਕੱਪੜਾ ਬੰਨ੍ਹ ਦਿੱਤਾ। ਮਾਂ ਦੀਆਂ ਅੱਖਾਂ 'ਚ ਇੱਥੇ ਮਿਰਚਾਂ ਪਾਈਆਂ ਗਈਆਂ, ਇਹਨੂੰ ਦਿਸੇ ਕੁਝ ਨਾ। ਉਹ ਕਹਿੰਦੇ ਸਾਹਿਬਜ਼ਾਦਿਆਂ ਨੂੰ ਬੋਰੀਆਂ 'ਚ ਪਾ ਕੇ, ਦੋਵਾਂ ਨੂੰ ਨਿੱਕਿਆਂ ਨੂੰ ਬੋਰੀਆਂ 'ਚ ਛੇਕ ਕਰਤੇ, ਉਹਨਾਂ ਨੂੰ ਸਾਹ ਵੀ ਆਉਂਦਾ ਰਵੇ, ਬੋਰੀਆਂ 'ਚ ਪਾ ਕੇ ਉੱਤੋਂ ਗੰਢ ਦੇ ਕੇ ਤੇ ਘੋੜੇ ਦੇ ਉੱਪਰ ਦੋਵੇਂ ਪਾਸੇ ਲਟਕਾਇਆ ਸੀ ਸਾਹਿਬਜ਼ਾਦਿਆਂ ਨੂੰ। ਇਸ ਤਰ੍ਹਾਂ ਲੈ ਕੇ ਗਏ ਸਨ, ਰਥ ਤੇ ਬਿਠਾ ਕੇ ਨਹੀਂ ਸੀ ਲੈ ਕੇ ਗਏ। ਉਹ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਨੂੰ ਸੁਣਿਓ, ਉਹ ਕਹਿੰਦੇ ਮਾਂ ਨੂੰ ਮਿਰਚਾਂ ਵਾਲੀ ਬੋਰੀ 'ਚ ਪਾਇਆ ਗਿਆ, ਉਹ ਤੇ ਸਿਰ ਤੇ ਬੰਨ੍ਹੀ ਗਈ, ਸਾਹਿਬਜ਼ਾਦਿਆਂ ਨੂੰ ਘੋੜਿਆਂ ਦੇ ਦੋਵੇਂ ਪਾਸੇ ਬੋਰੀਆਂ 'ਚ ਪਾ ਕੇ ਲਟਕਾਇਆ ਗਿਆ। ਚਲੋ ਕਿਸੇ ਨੇ ਕਿਹਾ, ਉਹ ਕਹਿੰਦਾ ਮੈਂ ਸਹਿਮਤ ਹਾਂ ਵੀ ਗੱਡੇ ਤੇ ਬੋਰੀਆਂ 'ਚ ਪਾ ਕੇ ਵੀ ਉਹਨਾਂ ਨੂੰ ਸੁੱਟ ਦਿੱਤਾ ਗਿਆ, ਕਿ ਕਿਸੇ ਰਸਤੇ 'ਚ ਸੁੱਟਿਆ ਹੋਏਗਾ। ਚਲੋ ਜੀ, ਉਹਨਾਂ ਸਾਹਿਬਜ਼ਾਦਿਆਂ ਨੂੰ ਇਹ ਸਰਹੰਦ ਲੈ ਕੇ ਜਾਂਦੇ ਆ।
ਵਜ਼ੀਰ ਖਾਂ ਪਹਿਲਾਂ ਹੀ ਵੇਟ ਕਰ ਰਿਹਾ ਸੀ। ਚਲੋ, ਰਸਤੇ 'ਚ ਦਰੋਗੇ ਨੇ ਵੀ ਬੜਾ ਯਤਨ ਕੀਤਾ ਬਈ ਸਰਹੰਦ ਪਹੁੰਚਣ ਤੋਂ ਪਹਿਲਾਂ ਪਹਿਲਾਂ ਮੈਂ ਇਹਨਾਂ ਨੂੰ ਈਣ ਬਣਾ ਲਾਂ ਬਈ ਤੁਸੀਂ ਇਸਲਾਮ ਨੂੰ ਕਬੂਲ ਕਰੋ। ਸਾਹਿਬਜ਼ਾਦਿਆਂ ਨੂੰ ਬੋਰੀਆਂ ਚੋਂ ਕੱਢਿਆ। ਹੁਣ ਉਹ ਬੜੇ ਅੱਧੀ ਬੇਹੋਸ਼ੀ ਦੀ ਹਾਲਤ ਤੇ ਸਾਹਿਬਜ਼ਾਦੇ ਬੋਰੀਆਂ 'ਚ ਪਏ ਹੋ ਗਏ, ਨਿੱਕੇ ਨਿੱਕੇ ਮਹਾਰਾਜ ਦੇ ਲਾਲ ਜਿਹੜੇ ਸੋਨੇ ਦੇ ਬਰਤਨਾਂ 'ਚ ਖਾਣਾ ਖਾਂਦੇ ਨੇ, ਅੱਜ ਉਹਨਾਂ ਨੂੰ ਬੋਰੀਆਂ 'ਚ ਬੰਦ ਕਰਕੇ ਲਿਆਂਦਾ ਗਿਆ ਸੀ। ਇਹਨਾਂ ਤਰਸ ਥੋੜ੍ਹੀ ਕਰਨਾ ਸੀ ਮਹਾਰਾਜ ਦੇ ਬੱਚਿਆਂ ਦੇ ਉੱਪਰ। ਚਲੋ, ਜਦੋਂ ਬੋਰੀਆਂ ਚੋਂ ਕੱਢੇ ਨਾ, ਅੱਧ ਮੋਏ ਵਿਚਾਰੇ ਨਿੱਕੇ ਨਿੱਕੇ ਬੱਚੇ ਹੋ ਗਏ। ਦਰੋਗਾ ਪੁੱਛਦਾ, ਕਹਿੰਦਾ, ਵਜ਼ੀਰ ਖਾਨ ਨੂੰ ਮਿਲਣ ਤੋਂ ਪਹਿਲਾਂ ਕਿਤੇ ਇਹਨਾਂ ਨੂੰ ਇਸਲਾਮ 'ਚ, ਕਹਿੰਦਾ, ਇਸਲਾਮ ਨੂੰ ਕਬੂਲ ਕਰੋਗੇ ਕਿ ਨਹੀਂ? ਸਾਹਿਬਜ਼ਾਦਿਆਂ ਨੇ ਸਿਰ ਹਿਲਾਏ, ਕਹਿੰਦੇ, ਕਦੇ ਵੀ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪੁੱਤਰ ਹੈ, ਅਸੀਂ ਕਦੇ ਧਰਮ ਨਹੀਂ, ਸਾਡਾ ਦਾਦਾ ਗੁਰੂ ਕਹਿ ਕੇ ਗਿਆ ਹੈ, ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਇਹੋ ਮਨ ਹੋੜੀਐ। ਤੇਗ ਬਹਾਦਰ ਬੋਲਿਆ ਧਰ ਪਈਐ, ਧਰਮ ਨਾ ਛੋੜੀਏ। ਸਾਡਾ ਦਾਦਾ ਗੁਰੂ ਕਹਿੰਦਾ ਸੀ ਮਰ ਜਾਣਾ ਚਾਹੀਦਾ, ਆਪਣਾ ਧਰਮ ਨਹੀਂ ਤਬਦੀਲ ਕਰਨਾ ਚਾਹੀਦਾ। ਅਸੀਂ ਮਰ ਜਾਵਾਂਗੇ, ਆਪਣਾ ਧਰਮ ਕਦੇ ਵੀ ਤਬਦੀਲ ਨਹੀਂ ਕਰਾਂਗੇ। ਚਾਰ ਚਾਰ ਚਪੇੜਾਂ ਮਾਰੀਆਂ ਸਾਹਿਬਜ਼ਾਦਿਆਂ ਦੇ ਮੂੰਹ ਤੇ ਦਰੋਗੇ ਨੇ, ਪਿੱਛੇ ਲਾ ਕੇ ਬੰਨ੍ਹ ਕੇ ਗੁੱਟਾਂ ਤੋਂ ਆਪਣੇ ਲੈ ਤੁਰਿਆ। ਵਜ਼ੀਰ ਖਾਂ ਬੜਾ ਖੁਸ਼ ਹੈ, ਕਹਿੰਦਾ ਸਾਹਮਣੇ ਲਿਆਓ। ਉੱਥੇ ਵੀ ਸਾਹਿਬਜ਼ਾਦਿਆਂ ਨੂੰ ਟੌਰਚਰ ਕੀਤਾ। ਉੱਥੇ ਬੁਰਜ 'ਚ ਲਿਜਾਣ ਤੋਂ ਪਹਿਲਾਂ ਜਦੋਂ ਸਾਹਿਬਜ਼ਾਦੇ ਨਹੀਂ ਮੰਨੇ, ਫਿਰ ਇਹ ਪਾਪੀ ਵਜ਼ੀਰ ਖਾਂ ਕਹਿੰਦਾ ਠੰਡੇ ਬੁਰਜ 'ਚ ਇਸ ਬਜ਼ੁਰਗ ਮਾਂ ਨੂੰ ਤੇ ਸਾਹਿਬਜ਼ਾਦਿਆਂ ਨੂੰ 146 ਫੁੱਟ ਉੱਚਾ ਬੁਰਜ, ਜਿੱਥੇ ਗਰਮੀ 'ਚ ਵੀ ਪਾਣੀ ਨੂੰ ਛੋਹ ਕੇ ਹਵਾ ਠੰਡ ਦਿੰਦੀ ਹੈ, ਪੋਹ ਦੀਆਂ ਰਾਤਾਂ ਮੌਸਮ ਠੰਡੀ ਹਵਾ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਚੀਰ ਕੇ ਲੰਘ ਰਹੀ ਸੀ। ਬਜ਼ੁਰਗ ਮਾਂ ਨੂੰ, ਸਾਹਿਬਜ਼ਾਦਿਆਂ ਨੂੰ 146 ਫੁੱਟ ਠੰਡੇ ਬੁਰਜ ਦੇ ਵਿੱਚ ਬਿਠਾ ਦਿੱਤਾ ਗਿਆ। ਤਿੰਨ ਪੇਸ਼ੀਆਂ ਹੋਈਆਂ। 10 ਦੀ ਰਾਤ ਨੂੰ ਸਾਹਿਬਜ਼ਾਦੇ ਉੱਥੇ ਜਾਂਦੇ ਆ ਜੀ। 10 ਦੀ ਰਾਤ, 10 ਪੋਹ ਦੀ ਰਾਤ ਨੂੰ, 9 ਪੋਹ ਦੀ ਮੋਰਿੰਡੇ ਥਾਣੇ, 10 ਪੋਹ ਨੂੰ ਸਰਹੰਦ, 11, 12 ਤੇ 13 ਪੋਹ ਤਿੰਨ ਪੇਸ਼ੀਆਂ ਹੋਈਆਂ ਸਾਹਿਬਜ਼ਾਦਿਆਂ ਦੀਆਂ। ਕੱਲ੍ਹ ਤੋਂ ਆਪਾਂ ਪਹਿਲੀ ਪੇਸ਼ੀ ਤੋਂ ਇਤਿਹਾਸ ਆਰੰਭ ਕਰਾਂਗੇ ਵੀ ਸਾਹਿਬਜ਼ਾਦਿਆਂ ਨੂੰ ਪਹਿਲੀ ਪੇਸ਼ੀ 'ਚ ਲੈ ਕੇ ਚੱਲੇ ਆ, ਰਾਤ ਮਾਂ ਨੇ ਕਿਵੇਂ ਕੱਢੀ ਆਪਣੇ ਪੋਤਰਿਆਂ ਨੂੰ ਲੈ ਕੇ। ਕੱਲ੍ਹ ਦੇ ਦੀਵਾਨਾਂ ਚੋਂ ਇਤਿਹਾਸ ਆਰੰਭ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਸਮੂਹ ਸੰਗਤ ਦਾ ਧੰਨਵਾਦ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।